ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੋ ਸਾਡੀਆਂ ਕਹਾਣੀਆਂ ਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੰਦੇ ਹੋ। ਅੱਜ ਮੈਂ ਇੱਕ ਸੱਚੀ ਕਹਾਣੀ, ਸੱਚੀ ਸਟੋਰੀ ਸੁਣਾਉਣ ਲੱਗਿਆ, ਤਾਂ ਸਾਰੀ ਕਹਾਣੀ ਸਿਰੇ ਤੱਕ ਜ਼ਰੂਰ ਸੁਣਨੀ। ਤਾਂ ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਜੱਟ, ਉਹਨਾਂ ਦੇ ਇੱਕ ਮੁੰਡਾ ਸੀ। ਜਦੋਂ ਮੁੰਡਾ ਜਵਾਨ ਹੋ ਗਿਆ, ਉਹਨਾਂ ਨੇ ਮੁੰਡੇ ਦਾ ਵਿਆਹ ਕਰਤਾ। ਤਾਂ ਮੁੰਡਾ ਕਹਿਣ ਲੱਗਿਆ ਵੀ ਮੈਂ ਉਰੇ ਕੰਮਕਾਰ ਘੱਟ ਹੈ, ਵੀ ਮੈਂ ਕੈਨੇਡਾ ਵਗ ਜਾਣਾ। ਤਾਂ ਉਹ ਜਦੋਂ ਕਾਗਜ਼ ਪੱਤਰ ਬਣ ਜਾਂਦੇ ਨੇ, ਮੁੰਡਾ ਆਪਦੇ ਮਾਂ-ਬਾਪ ਨੂੰ ਕਹਿਣ ਲੱਗਿਆ ਵੀ ਤੁਸੀਂ ਆਪਦੀ ਨੂੰਹ ਤੋਂ ਨਾਲ ਤਾਂ ਸੇਵਾ ਕਰਾਉਣੀ ਹੈ, ਵੀ ਨਾਲੇ ਘਰ ਦੀ ਦੇਖ ਰੇਖ ਕਰਨੀ ਹੈ। ਉਹ ਪਿੰਡ ਵਾਲਾ ਘਰ ਵੇਚ ਕੇ ਇੱਕ ਸ਼ਹਿਰ 'ਚ ਲੈ ਕੇ ਦੇ ਦਿੰਦਾ ਉਹਨਾਂ ਨੂੰ, ਤਾਂ ਉੱਥੇ ਰਹਿਣ ਲੱਗ ਜਾਂਦੇ ਨੇ। ਤਾਂ ਜਦੋਂ ਮੁੰਡਾ ਕੈਨੇਡਾ 'ਚ ਗਏ ਨੂੰ 6 ਮਹੀਨੇ ਹੋ ਜਾਂਦੇ ਨੇ, ਤਾਂ ਉਹਨਾਂ ਦੀ ਨੂੰਹ ਉਹਨਾਂ ਦੀ ਸੇਵਾ ਬਹੁਤ ਕਰਦੀ ਹੈ। ਤਾਂ ਜਦੋਂ ਨੂੰਹ ਲਵੇ ਮੁੰਡੇ ਦਾ ਫੋਨ ਆਉਂਦਾ, ਉਹਦੇ ਘਰ ਵਾਲੇ ਦਾ, ਵੀ ਮੈਂ 2.5 ਸਾਲ ਹਾਲੇ ਹੋਰ ਨਹੀਂ ਆ ਰਿਹਾ। ਤਾਂ ਨੂੰਹ ਨੂੰ ਆਪਦੇ ਮਨ 'ਚ ਸੋਚਦੀ ਹੈ ਵੀ ਇਹਨਾਂ ਨੂੰ 2.5 ਸਾਲ ਕਿਹੜਾ ਰੋਟੀਆਂ ਲਾਹ ਕੇ ਖਵਾਊਗਾ। ਤਾਂ ਉਹਨਾਂ 'ਤੇ ਉਹ ਅੱਤਿਆਚਾਰ ਜ਼ੁਲਮ ਕਰਨ ਲੱਗਦੀ ਹੈ। ਤਾਂ ਆਪਦੀ ਸੱਸ ਨੂੰ ਕਹਿੰਦੀ ਹੈ ਵੀ ਤੂੰ ਰੋਟੀ ਬਣਾਇਆ ਕਰ, ਮੇਰੇ ਤੋਂ ਗਰਮੀ ਤੁਹਾਡੀ ਰੋਟੀ ਨਹੀਂ ਬਣਦੀ। ਉਹ ਗਰਮੀ ਦੇ ਮਹੀਨੇ ਆ ਗਏ ਵਿੱਚ। ਤਾਂ ਉਹਨੇ ਕੀ ਕਰਿਆ, ਇੱਕ ਦਿਨ ਉਹਨਾਂ ਦੀ ਨੂੰਹ ਨੇ ਆਪਦੇ ਪੇਕੀ ਗਈ, ਉੱਥੋਂ ਆਪਦੀ ਮਾਂ ਨੂੰ ਲਈ। ਆਪਦੀ ਮਾਂ ਨੂੰ ਲੈ ਕੇ ਜਦੋਂ ਆਪਦੇ ਘਰੇ ਆ ਗਈ, ਆਪਦੇ ਸੱਸ ਸਹੁਰੇ ਨੂੰ ਕਹਿਣ ਲੱਗੀ ਵੀ ਜਿਹੜਾ ਤੁਹਾਡਾ ਸਮਾਨ ਹੈ, ਤੁਸੀਂ ਆਪਣੇ ਜਿੱਥੇ ਪੇਟੀਆਂ ਜਾਂ ਹੋਰ ਪਈਆਂ ਨੇ, ਜਿਹੜਾ ਇੱਕ ਘਰ ਵਿੱਚ ਸਮਾਨ ਰੱਖਣ ਵਾਲਾ ਕਮਰਾ ਹੁੰਦਾ ਹੈ, ਵੀ ਉਹ ਆਪਦਾ ਸਮਾਨ ਉੱਥੇ ਲੈ ਜਾਓ ਤੁਸੀਂ, ਵੀ ਇੱਥੇ ਮੇਰੀ ਮਾਂ ਪਿਆ ਕਰੂਗੀ ਜਿਹੜੇ ਕਮਰੇ 'ਚ ਤੁਸੀਂ ਰਹਿੰਦੇ ਹੋ। ਤਾਂ ਉਹ ਬੜੇ ਹੈਰਾਨ ਹੋਏ ਵੀ ਅਸੀਂ ਇੰਨੇ ਜੋਗੇ ਵੀ ਨਹੀਂ, ਵੀ ਇਹਨੇ ਤਾਂ ਸਾਨੂੰ ਪੈਣ ਵਾਸਤੇ ਵੀ ਜਗ੍ਹਾ ਤੋਂ ਇਨਕਾਰ ਕਰ ਰਹੀ ਹੈ। ਤਾਂ ਉਹ ਬਹੁਤ ਦੁਖੀ ਹੋਏ। ਤਾਂ ਮੁੰਡੇ ਦਾ ਜਿਹੜਾ ਨੰਬਰ ਸੀ ਬਾਹਰ ਜਾ ਕੇ ਬਦਲ ਗਿਆ ਸੀ। ਉਹ ਬਹੁਤ ਆਪਦੇ ਪੁੱਤ ਨੂੰ ਫੋਨ ਲਾਇਆ ਕਰਨ, ਉਹ ਫੋਨ ਮਿਲਿਆ ਨਾ ਕਰੇ। ਨਾ ਨੂੰਹ ਨੇ ਦੱਸਿਆ ਵੀ ਉਹ ਨੰਬਰ ਬਦਲ ਗਿਆ। ਤਾਂ ਕੀ ਹੋਇਆ, ਉਹ ਆਪਦੀ ਨੂੰਹ ਅਤੇ ਉਹਨਾਂ ਦੀ ਨੂੰਹ ਦੀ ਮਾਂ ਦੋਏ ਜਣੀਆਂ ਵਿਹਲੀਆਂ ਰਿਹਾ ਕਰਨ, ਤਾਂ ਨੂੰਹ ਆਪਦੀ ਸੱਸ ਤੋਂ ਕੰਮ ਕਰਾਇਆ ਕਰੇ, ਤਾਂ ਰੋਟੀ ਲਹਾਇਆ ਕਰੇ, ਭਾਂਡੇ ਮੰਜਵਾਇਆ ਕਰੇ, ਤਾਂ ਬਹੁਤ ਔਖੀ ਰੱਖਿਆ ਕਰੇ। ਤਾਂ ਕੀ ਕਰਿਆ, ਇੱਕ ਦਿਨ ਉਹਨੇ ਆਪਣੇ ਘਰੇ ਆਪਦੀਆਂ ਸਹੇਲੀਆਂ ਨੂੰ ਪਾਰਟੀ ਕਰਤੀ, 15-20 ਸਹੇਲੀਆਂ ਆ ਗਈਆਂ। ਤਾਂ ਆਪਦੀ ਸੱਸ ਨੂੰ ਕਹਿਣ ਲੱਗੀ ਵੀ ਸਾਰਿਆਂ ਦੀ ਰੋਟੀ ਤੈਂ ਬਣਾਉਣੀ ਹੈ। ਤਾਂ ਸੱਸ ਨੂੰ ਬੁਖਾਰ ਚੜ੍ਹਿਆ ਹੋਇਆ ਸੀ। ਉਹ ਕਹਿੰਦੀ ਮੇਰੇ ਤੋਂ ਇਕੱਲੀ ਤੋਂ ਤਾਂ ਹੋਣਾ ਨਹੀਂ। ਉਹ ਕਹਿੰਦੀ ਤੈਨੂੰ ਲਾਹੁਣੀ ਪਊਗੀ। ਉਹਨਾਂ ਦੀ ਖਾਸੀ ਜੱਦੋ ਜਦਾਈ ਹੋਈ। ਜਦੋਂ ਰੋਟੀ ਬਣ ਗਈ ਤਾਂ ਉਹਨਾਂ ਨੂੰ ਕਹਿੰਦੀ ਵੀ ਤੈਨੂੰ ਫੜਾਉਣੀ ਵੀ ਰੋਟੀ ਤੈਨੂੰ ਪਊਗੀ। ਤਾਂ ਜਦੋਂ ਉਹਦੇ ਸੱਸ ਸਹੁਰਾ ਰੋਟੀ ਫੜਾਉਂਦੇ ਫਿਰਦੇ ਨੇ, ਤਾਂ ਉਹ ਜਿਹੜੀਆਂ 15-16 ਜਨਾਨੀਆਂ ਘਰੇ ਆਈਆਂ ਤੀਆਂ, ਉਹ ਆਪ 'ਚ ਹਾਸੀ ਖੇਡਦੀਆਂ ਨੇ। ਤਾਂ ਸਹੁਰੇ ਨੂੰ ਬੜਾ ਗੁੱਸਾ ਚੜ੍ਹਿਆ ਵੀ ਸਾਡੇ ਘਰ 'ਚ ਸਾਡੇ ਨਾਲ ਕੀ ਹੋ ਰਿਹਾ, ਇੱਕ ਵੇਟਰਾਂ ਵਾਲਾ, ਇੱਕ ਨੌਕਰ ਵਾਲਾ ਸਲੂਕ ਹੋ ਰਿਹਾ, ਇਹਨਾਂ ਨੂੰ ਰੋਟੀ ਪਾ ਕੇ ਦਿੰਦੇ ਹਾਂ ਅਸੀਂ, ਨਾਲੇ ਪਾਣੀ, ਨਾਲੇ ਹੋਰ ਆਏ ਗਏ ਦੀ ਸੇਵਾ ਕਰਦੇ ਹਾਂ। ਤਾਂ ਸਹੁਰੇ ਤੋਂ ਬਰਦਾਸ਼ਤ ਨਾ ਹੋਇਆ, ਉਹਨੇ ਜਿਹੜੇ ਥਾਲੀਆਂ 'ਚ ਰੋਟੀ ਪਾਈ ਤੀ ਚਾਰ ਪੰਜ ਵਗਾ ਕੇ ਮਾਰੀ। ਤਾਂ ਉਹਦੀ ਨੂੰਹ ਕਹਿੰਦੀ ਆ ਵੀ ਮੇਰੀ ਬੇਇੱਜ਼ਤੀ ਕਰਤੀ ਵੀ ਪਾਪਾ ਜੀ ਤੁਸੀਂ ਰੋਟੀ ਗੇਰਤੀ। ਉਹ ਕਹਿੰਦਾ ਨਾਲੇ ਤਾਂ ਅਸੀਂ ਰੋਟੀ ਬਣਾਈ ਹੈ 15-20 ਬੰਦਿਆਂ ਦੀ, ਵੀ ਤੇਰੀ ਮੰਮੀ ਨੂੰ ਚੜ੍ਹਿਆ ਹੋਇਆ ਬੁਖਾਰ, ਵੀ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਇਹਨਾਂ ਨੂੰ ਖਵਾ ਤਾਂ ਸਕਦੀ ਹੈ। ਤਾਂ ਉਹ ਬਹੁਤ ਲਾਲ ਪੀਲੀ ਹੋਈ। ਤਾਂ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਆਪਦਾ ਸਮਾਨ ਚੱਕ ਕੇ ਬਾਹਰ ਲੈ ਜਾਓ, ਕਿਤੇ ਹੋਰ ਰਹਿਣ ਲੱਗ ਜਾਓ। ਤਾਂ ਉਹ ਕੱਢਤੇ ਘਰੋਂ। ਜਦੋਂ ਘਰੇ ਕੱਢੇ ਹੋਏ, ਉਹ ਇੱਕ ਗੁਰੂ ਘਰ ਦੇ ਮੂਹਰੇ ਜਾ ਬੈਠਦੇ ਨੇ। ਉਹਨਾਂ ਦੀ ਬਹੁਤ ਮਾੜੀ ਹਾਲਤ ਹੋ ਗਈ। ਜਦੋਂ ਘਰੋਂ ਕੱਢੇ, ਕੱਪੜੇ ਚੁਕਾਤੇ, ਤਾਂ ਪੁੱਤ ਨੂੰ ਐਂ ਤੀ ਵੀ ਮੇਰੀ ਘਰ ਵਾਲੀ ਤਾਂ ਬਹੁਤ ਸੇਵਾ ਕਰਦੀ ਹੋਊਗੀ ਮਾਂ ਬਾਪ ਦੀ। ਤਾਂ ਐਂ ਨਹੀਂ ਪਤਾ ਤੀ ਵੀ ਉਹ ਤਾਂ ਤੇਰੇ ਘਰ ਵਾਲੀ ਨੇ ਰੋਡ 'ਤੇ ਲਿਆਤੇ, ਉਹ ਤਾਂ ਤੇਰੇ ਘਰ ਵਾਲੀ ਨੇ ਉਹਨਾਂ ਦਾ ਤਾਂ ਨਾਸ ਕਰਤਾ, ਤੂੰ ਸੇਵਾ ਦੀ ਗੱਲ ਕਰਦਾ। ਕਿ ਉਹਨੂੰ ਪਤਾ ਨਹੀਂ ਤੀ, ਮੁੰਡਾ ਸਹੀ ਤੀ। ਤਾਂ ਉਹਨੇ ਇੱਕ ਦਿਨ ਫੋਨ ਕਰਿਆ ਆਪਦੇ ਘਰ ਵਾਲੀ ਨੂੰ ਵੀ ਮੰਮੀ ਪਾਪਾ ਨਾਲ ਗੱਲ ਕਰਾਈਂ। ਤਾਂ ਉਹ ਕਹਿੰਦੀ ਵੀ ਉਹ ਤਾਂ ਪਿੰਡ ਵਾਲੇ ਘਰ 'ਚ ਰਹਿਣ ਲੱਗ ਗਏ। ਤਾਂ ਜਦੋਂ 3 ਸਾਲ ਪੂਰੇ ਹੋਏ ਤਾਂ ਅਚਾਨਕ ਮੁੰਡਾ ਆਪਦੇ ਮਾਂ ਬਾਪ ਦੀ ਜ਼ਿਆਦਾ ਉਹ ਕਰਦਾ ਸੀ, ਤਾਂ 3 ਸਾਲ ਗੱਲ ਨਹੀਂ ਹੋਈ। ਉਹ ਪਹਿਲਾਂ ਆਪਦੇ ਘਰ ਵਾਲੀ ਲਵੇ, ਤਾਂ ਬਾਅਦ 'ਚ ਪਹਿਲਾਂ ਆਪਦੇ ਮਾਂ ਬਾਪ ਵੀ ਪਿੰਡ 'ਚ ਰਹਿੰਦੇ ਨੇ, ਤਾਂ ਉਹ ਆਪਦੇ ਪਿੰਡ ਗਿਆ। ਉਹ ਪਿੰਡ ਵਾਲਾ ਘਰ ਵਿਕਿਆ ਹੋਇਆ ਸੀ। ਉਹ ਕਹਿੰਦੀ ਵੀ ਗੁਆਂਢੀਆਂ ਦਾ ਕਮਰਾ ਕਿਰਾਏ 'ਤੇ ਲੈ ਕੇ ਦਿੱਤਾ ਵੀ ਉੱਥੇ ਰਹਿੰਦੇ ਨੇ। ਤਾਂ ਉਹ ਜਦੋਂ ਦੇਖਦਾ ਗੁਆਂਢੀਆਂ ਦੇ ਗਿਆ, ਗੁਆਂਢੀਆਂ ਨੂੰ ਜਾ ਕੇ ਕਹਿੰਦਾ ਵੀ ਤਾਈ, ਮੇਰੀ ਮੰਮੀ ਪਾਪਾ ਉਰੇ ਰਹਿੰਦੇ ਨੇ। ਉਹ ਕਹਿੰਦੀ ਭਾਈ ਮੈਨੂੰ ਤਾਂ ਮਿਲਿਆ ਨੂੰ ਉਹਨਾਂ ਨੂੰ ਬਹੁਤ ਸਾਲ ਹੋ ਗਏ, ਉਰੇ ਕਿੱਥੇ ਆ ਗਏ ਉਹ? ਨਾਲੇ ਤੁਸੀਂ ਤਾਂ ਘਰ ਵੇਚ ਕੇ ਵਗ ਗਏ, ਉਹ ਉਰੇ ਤਾਂ ਆਏ ਨਹੀਂ ਮੁੜ ਕੇ।
ਤਾਂ ਉਹ ਬੜਾ ਹੈਰਾਨ ਹੋਇਆ, ਕਿਉਂ ਜਦੋਂ ਦੁਬਾਰੇ ਕਾਰ 'ਚ ਬੈਠਣ ਲੱਗਿਆ, ਬੈਠ ਕੇ ਜਾ ਰਹੇ ਨੇ, ਤਾਂ ਉਹ ਕਾਰ ਦਾ ਡਰਾਈਵਰ ਕਹਿਣ ਲੱਗਿਆ ਵੀ ਸਰਦਾਰ ਜੀ, ਐਂ ਦੱਸੋ ਵੀ ਤੁਸੀਂ ਇੰਨੇ ਵੀ ਨਾਰਾਜ਼ ਦਿਖਦੇ ਹੋ, ਵੀ ਬੜਾ ਮਨ 'ਤੇ ਉਦਾਸੀ ਹੈ, ਵੀ ਗੱਲ ਦੱਸੋ ਕੀ ਹੈ। ਉਹ ਕਹਿਣ ਲੱਗਾ ਵੀ ਮੇਰੇ ਮਾਂ ਬਾਪ ਤੇ ਮੇਰੇ ਘਰ ਵਾਲੀ ਕਹਿੰਦੀ ਆ ਵੀ ਉਹ ਪਿੰਡ ਰਹਿੰਦੇ ਨੇ, ਉਹ ਉਰੇ ਹੈ ਨਹੀਂ। ਉਹ ਕਹਿੰਦਾ ਜੀ ਐਂ ਕਰੋ, ਆਪਾਂ ਇੱਕ ਮੂਹਰੇ ਗੁਰੂ ਘਰ ਹੈ, ਗੁਰੂ ਦਾ ਦਰ ਹੈ, ਉੱਥੇ ਹਰੇਕ ਸੁੱਖ ਪੂਰੀ ਆਉਂਦੀ ਹੈ, ਵੀ ਜਿਹੜਾ ਵੀ ਕੋਈ ਬੰਦਾ ਜਾਂਦਾ ਨਤਮਸਤਕ ਹੋਣ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਕੀ ਪਤਾ ਆਪਾਂ ਜਾ ਕੇ ਦੇਖਦੇ ਹਾਂ, ਨਤਮਸਤਕ ਹੁੰਦੇ ਹਾਂ, ਨਾਲੇ ਪ੍ਰਸਾਦਾ ਪਾਣੀ ਛਕਿਓ, ਨਾਲੇ ਆਪਾਂ ਨੂੰ ਕੀ ਪਤਾ ਉੱਥੇ ਜਾ ਕੇ ਮਿਲ ਜਾਣ। ਤਾਂ ਜਦੋਂ ਉਹ ਗੁਰੂ ਨਾਨਕ ਜੀ ਦੇ ਦੇਵ ਜੀ ਦੇ ਦਰ 'ਤੇ ਗਏ ਤਾਂ ਉੱਥੇ ਜਾ ਕੇ ਕੀ ਦੇਖਿਆ, ਇੱਕ ਬਜ਼ੁਰਗ ਜੋ ਬਹੁਤ ਮਾੜੀ ਹਾਲਤ ਦੇ ਵਿੱਚ ਉਹ ਗੁਰੂ ਘਰ ਦੇ ਅੰਦਰ ਦਾਖਲ ਹੋ ਰਿਹਾ, ਤਾਂ ਜਾਣ ਲੱਗਿਆ ਪ੍ਰਸਾਦਾ ਖਾਣ, ਪਰ ਉਹ ਤੋਂ ਤੁਰਿਆ ਨਹੀਂ ਜਾਂਦਾ, ਚੱਕਰ ਆਉਂਦੇ ਨੇ। ਤਾਂ ਉਹ ਮੁੰਡਾ ਕਹਿਣ ਲੱਗਿਆ ਵੀ ਲਓ ਜੀ, ਮੈਂ ਤੁਹਾਨੂੰ ਗਾਹਾਂ ਛੱਡ ਦਿੰਦਾ। ਤਾਂ ਉਹਨੂੰ ਇੱਕੋ ਲਖਤ ਉਹ ਬਜ਼ੁਰਗ ਵਿੱਚ ਦੀ ਜੋ ਮੈਲੇ ਕਚੈਲੇ ਕੱਪੜੇ, ਨਹੁੰ ਵੱਧ ਰਹੇ ਅਤੇ ਦਾੜ੍ਹੀ ਵੱਧ ਰਹੀ ਤੀ, ਤਾਂ ਉਹਨੂੰ ਆਪਦੇ ਬਾਪ ਦੀ ਝਲਕ ਦਿਖੀ ਵੀ ਲੱਗਦਾ ਤਾਂ ਮੇਰਾ ਬਾਪ ਹੈ, ਵੀ ਆਪਾਂ ਪੁੱਛ ਲੈਂਦੇ ਇਹਨੂੰ। ਤਾਂ ਉਹ ਕਹਿਣ ਲੱਗਾ ਜੀ ਵੀ ਤੁਹਾਡਾ ਪਿੰਡ ਕਿਹੜਾ ਜਾਂ ਹੋਰ। ਉਹ ਸਾਰੀ ਉਹਨੇ ਬੁੜੇ ਨੇ ਵੀ ਸਟੋਰੀ ਦੱਸੀ ਵੀ ਮੇਰਾ ਮੁੰਡਾ ਬਾਹਰ ਚਲਾ ਗਿਆ ਤੀ, ਫਲਾਣਾ ਨਾਂ ਤੀ ਉਹਦਾ। ਉਹਨੇ ਬੜਾ ਪਛਤਾਇਆ, ਕਹਿੰਦਾ ਫਿਰ ਤਾਂ ਤੁਸੀਂ ਮੇਰੇ ਡੈਡੀ ਹੋ। ਤਾਂ ਉਹਨੇ ਆਪਦੇ ਬਾਪ ਨੂੰ ਗਲ ਨਾਲ ਲਾਇਆ। ਤਾਂ ਬਾਪ ਨੇ ਗੁੱਸੇ 'ਚ ਕਿਹਾ ਵੀ ਤੂੰ ਕੀ ਲੈਣ ਆ ਗਿਆ, ਪਹਿਲਾਂ ਤੈਨੂੰ ਕਿੰਨੇ ਵਾਰੀ ਅਸੀਂ ਰੋਜ਼ ਫੋਨ ਕਰਦੇ ਤੇ ਕਦੇ ਤਾਂ ਫੋਨ ਦਾ ਜਵਾਬ ਨਹੀਂ ਦਿੱਤਾ। ਤਾਂ ਉਹ ਕਹਿੰਦਾ ਪਾਪਾ ਨੰਬਰ ਬਦਲ ਗਿਆ ਤੀ ਫੋਨ ਦਾ, ਮੈਂ ਤੁਹਾਨੂੰ ਕਿਵੇਂ ਵੀ ਉਹ ਮੇਰੇ ਘਰ ਵਾਲੀ ਤੋਂ ਨੰਬਰ ਲੈਂਦੇ ਤੁਸੀਂ। ਉਹ ਕਹਿੰਦੇ ਉਹਨੇ ਤਾਂ ਦਿੱਤਾ ਨਹੀਂ। ਤਾਂ ਆਪਦੇ ਬਾਪ ਨੂੰ ਕਹਿਣ ਲੱਗਿਆ, ਪਾਪਾ ਵੀ ਮੇਰੀ ਮੰਮੀ ਕਿੱਥੇ ਹੈ? ਉਹ ਕਹਿੰਦਾ ਬਾਹਰ ਕੰਘੇ ਕੜੇ ਵੇਚਦੀ ਹੈ, ਵੀ ਉੱਥੇ ਗੁਜ਼ਾਰਾ ਅਸੀਂ ਰੋਟੀ ਖਾ ਲੈਂਦੇ ਹਾਂ ਗੁਰੂ ਘਰ। ਤਾਂ ਜਦੋਂ ਆਪਦੀ ਮਾਂ ਲਵੇ ਬੜਾ ਭਾਵੁਕ ਹੋਇਆ, ਉਹ ਬੜਾ ਰੋਇਆ ਮਾਂ ਦੇ ਗਲ ਲੱਗ ਕੇ। ਮਾਂ ਕਹਿਣ ਲੱਗੀ ਵੀ ਤੈਨੂੰ ਪਾਲ ਕੇ ਬੜਾ ਕਰਿਆ ਤੀ, ਬੜੇ ਪਾਣੀ ਮੰਗਦਾ ਸੀ ਦੁੱਧ ਦਿੰਦੀ ਤੀ ਮੈਂ, ਜਦੋਂ ਜਨਮ ਤੋਂ ਲੈ ਕੇ ਜੇ ਤੂੰ ਆਪਦੇ ਥੱਲੇ ਗਿੱਲਾ ਕਰ ਲੈਂਦਾ ਤੀ, ਮੈਂ ਗਿੱਲੇ 'ਚ ਪੈਂਦੀ ਤੀ, ਤੈਨੂੰ ਸੁੱਕੇ 'ਚ ਪਾਉਂਦੀ ਰਹੀ, ਪਰ ਸਾਡਾ ਤੇਰੇ ਘਰ ਵਾਲੀ ਨੇ ਸਾਡੇ ਨਾਲ ਬਹੁਤ ਅਨਿਆਏ ਕਰਿਆ ਵੀ ਇੱਕ ਗਰਮੀ ਦੇ ਮਹੀਨੇ 'ਚ ਅਸੀਂ ਬਾਹਰੇ ਕੱਢੇ।
ਹੁਣ ਸਾਨੂੰ 2.5 ਸਾਲ ਹੋ ਗਏ ਇੱਥੇ ਰੁਲਦਿਆਂ ਨੂੰ, ਅੱਜ ਤੂੰ ਸਾਡੀ ਦੇਖਣ ਆ ਗਿਆ, ਜ਼ਖਮਾਂ 'ਤੇ ਲੂਣ ਪਾਉਣ ਆ ਗਿਆ, ਤੇਰੇ ਘਰ ਵਾਲੀ ਨਾਲ ਤੇਰੀ ਤਾਂ ਇੱਕ ਗੱਲ ਹੈ। ਤਾਂ ਮੁੰਡਾ ਦੇਖ ਉਹਨਾਂ ਨੂੰ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਵੀ ਮੈਂ ਤਾਂ ਆਪਦੇ ਮਾਂ ਬਾਪ ਦਾ ਕਿੰਨਾ ਕਰਦਾ ਸੀ, ਜਿਹੜੀ ਉਹ ਮੇਰੇ ਘਰ ਵਾਲੀ ਜਨਾਨੀ ਨੇ ਇਹਨਾਂ ਦਾ ਬੁਰਾ ਹਾਲ ਕਰਤਾ, ਵੀ ਉਹਨੂੰ ਮੈਂ ਹੁਣ ਸਬਕ ਚੰਗੀ ਤਰ੍ਹਾਂ ਹੀ ਸਿਖਾਊਂਗਾ। ਤਾਂ ਕੀ ਕਰਦਾ ਉਹ, ਆਪਦੇ ਮਾਂ ਬਾਪ ਨੂੰ ਇੱਕ ਵਧੀਆ ਰੈਸਟੋਰੈਂਟ 'ਚ ਲੈ ਜਾਂਦਾ, ਜਿੱਥੇ ਕਮਰੇ ਵੀ ਕਿਰਾਏ 'ਤੇ ਮਿਲਦੇ ਨੇ। ਤਾਂ ਉਹਨਾਂ ਨੂੰ ਉੱਥੇ ਵਧੀਆ ਰੋਟੀ ਦਾ ਪ੍ਰਬੰਧ ਕਰਕੇ, ਖਾਣ ਪੀਣ ਦਾ, ਵਧੀਆ ਕੱਪੜਿਆਂ ਦਾ, ਇੱਕ ਮਹੀਨੇ ਵਾਸਤੇ ਰੈਸਟੋਰੈਂਟ ਵਾਲੇ ਨੂੰ ਕਿਰਾਇਆ ਦੇ ਦਿੰਦਾ, ਸਾਰਾ ਕੁਝ ਰੋਟੀ ਟੁੱਕ ਦਾ ਇੱਕ ਮਹੀਨੇ ਦਾ ਉਹਦੇ ਨਾਲ ਹਿਸਾਬ ਕਰ ਲੈਂਦਾ ਵੀ ਭਾਈ ਕਿੰਨੇ ਪੈਸੇ ਬਣੇ, ਇੱਕ ਮਹੀਨਾ ਮੇਰੇ ਮਾਂ ਬਾਪ ਉਰੇ ਰਹਿਣਗੇ। ਤਾਂ ਰੈਸਟੋਰੈਂਟ ਵਾਲੇ ਕਹਿੰਦੇ ਵੀ ਠੀਕ ਹੈ। ਤਾਂ ਰੈਸਟੋਰੈਂਟ ਵਾਲੇ ਉਹਨਾਂ ਨੂੰ ਚੰਗੀ ਰੋਟੀ ਦਿਆ ਕਰਨ, ਕਿਉਂਕਿ ਇੱਕ NRI ਦੇ ਬਾਪ 'ਤੇ। ਤਾਂ ਜਦੋਂ ਉਹ ਮੁੰਡਾ ਉਹਨਾਂ ਨੂੰ ਉੱਥੇ ਛੱਡ ਕੇ ਵੀ ਮੈਂ ਤੁਹਾਡੀ ਹੁਣ ਆ ਗਿਆ, ਵੀ ਹੁਣ ਤੁਸੀਂ ਪਰਵਾਹ ਨਾ ਕਰੋ, ਮੈਂ ਆਥਣ ਤੜਕੇ ਤੁਹਾਡੇ ਲਵੇ ਆਇਆ ਵੀ ਕਰੂੰਗਾ, ਪਰ ਮੈਂ ਉਹਨੂੰ ਸਬਕ ਸਿਖਾਉਣਾ ਤਾਂ ਤੁਹਾਨੂੰ ਉਰੇ ਛੱਡਦਾ। ਤਾਂ ਜਦੋਂ ਉਹ ਆਪਦੇ ਘਰਾਂ ਮੂਹਰੇ ਬਾਰ ਮੂਹਰੇ ਜਾਂਦਾ ਹੈ ਤਾਂ ਕੀ ਦੇਖਦਾ ਉਹਦੇ ਘਰ ਵਾਲੀ ਅਤੇ ਉਹਦੀ ਸੱਸ ਦੋਵੇਂ ਜਣੀਆਂ ਚਾਹ ਪੀਂਦੀਆਂ ਨੇ, ਨਾਲੇ ਆਪ 'ਚ ਹੱਸ ਰਹੀਆਂ ਨੇ। ਸੱਸ ਕਹਿੰਦੀ ਹੈ ਵੀ ਜੇ ਤੇਰੇ ਘਰ ਵਾਲਾ ਆ ਗਿਆ, ਉਹ ਪੁੱਛੂਗਾ ਵੀ ਮੇਰੇ ਮਾਂ ਬਾਪ ਕਿੱਥੇ ਨੇ, ਤੂੰ ਕੀ ਦੱਸੇਂਗੀ? ਕਹਿੰਦੀ ਲੈ ਜਦੋਂ ਨੂੰ ਮੇਰੇ ਘਰ ਵਾਲਾ ਆਊਗਾ, ਮੈਂ ਉਦੋਂ ਤਾਂ ਉਹਨਾਂ ਦੀ ਰਾਮ ਰਾਮ ਸੱਤ ਹੋ ਜੂ, ਖਬਰਾਂ ਕਿੱਥੇ ਮਰਨਗੇ। ਉਹ ਮੁੰਡਾ ਵੀ ਗੱਲਾਂ ਸੁਣ ਰਿਹਾ ਵੀ ਉਹਨਾਂ ਦੀ ਤਾਂ ਗੱਲ ਸਹੀ ਸੀ, ਕੱਢੇ ਤਾਂ ਇਹਨਾਂ ਨੇ ਬਹੁਤ ਚਲਾਕੀ ਨਾਲ ਨੇ, ਵੀ ਉਹ ਤੰਗ ਕਰਦੀ ਰਹੀ ਆ, ਉਹਨਾਂ ਦੀ ਵੀ ਨਹੀਂ ਗੱਲ ਗਲਤ, ਵੀ ਆਪਾਂ ਇਹਨਾਂ ਨੂੰ ਸਬਕ ਚੰਗੀ ਤਰ੍ਹਾਂ ਹੀ ਸਿਖਾਉਣਾ। ਤਾਂ ਉਹ ਪੈਰ ਜੇ ਦੱਬ ਕੇ ਜਦੋਂ ਅੰਦਰ ਵਗ ਜਾਂਦਾ ਤਾਂ ਦੋਵਾਂ 'ਤੇ ਮਾਂ ਧੀ 'ਤੇ ਪਾਣੀ ਜਿਹਾ ਫਿਰ ਜਾਂਦਾ ਵੀ ਲੈ ਵੀ ਆਪਾਂ ਫੜੇ ਗਏ ਚੋਰ ਤਾਂ, ਵੀ ਆਪਣੀ ਗਲਤੀ ਫੜੀ ਗਈ ਹੋਊਗੀ। ਤਾਂ ਮੁੰਡੇ ਨੇ ਬਹੁਤ ਹੁਸ਼ਿਆਰੀ ਨਾਲ ਆਪਦੇ ਘਰ ਵਾਲੀ ਨੂੰ ਕਿਹਾ ਵੀ ਮੈਂ ਤੇਰਾ ਕੈਨੇਡਾ ਦਾ ਜਿੱਥੇ ਮੈਂ ਰਹਿੰਦਾ ਸੀ ਉੱਥੇ ਦਾ ਤੇਰਾ ਵੀਜ਼ਾ ਲਵਾਤਾ, ਤੂੰ ਆਪਦੇ ਕੱਪੜੇ ਪੈਕ ਕਰ, ਤੇਰੀ ਕੱਲ੍ਹ ਦੀ ਇਹ ਫਲਾਈਟ ਹੈ, ਵੀ ਤੈਨੂੰ ਮੈਂ ਲੈ ਕੇ ਜਾਣਾ, ਤੈਨੂੰ ਜਾਣ ਦਾ ਵੀ ਬਹੁਤ ਚਾਅ ਤੀ, ਵੀ ਮੈਂ ਤੈਨੂੰ ਇਕੱਲੀ ਨੂੰ ਛੱਡ ਨਹੀਂ ਸਕਦਾ ਤੀ। ਤਾਂ ਉਹਨੇ ਪੁੱਛਿਆ ਵੀ ਮਾਂ ਬਾਪ ਕਿੱਥੇ ਨੇ? ਉਹ ਕਹਿੰਦੀ ਵੀ ਪਹਿਲਾਂ ਤਾਂ ਪਿੰਡ ਰਹਿੰਦੇ ਤੇ ਹੁਣ ਉਹ ਬਾਹਰੇ ਤੀਰਥ ਸਥਾਨਾਂ 'ਤੇ ਗਏ ਹੋਏ ਨੇ ਯਾਤਰਾ ਕਰਨ 2 ਮਹੀਨਿਆਂ ਦੀ। ਤਾਂ ਮੁੰਡੇ ਨੂੰ ਤਾਂ ਪਤਾ ਸੀ ਵੀ ਕਿਹੜੇ ਸਥਾਨਾਂ ਦੀ ਯਾਤਰਾ ਹੈ, ਉਹ ਤਾਂ ਇੱਕ ਗੁਰੂ ਘਰ 'ਚ ਰੁਲ ਰਹੇ ਤੇ। ਤਾਂ ਮੁੰਡਾ ਵੀ ਬਹੁਤ ਸਿਆਸਤੀ ਸੀ, ਕਿਉਂ ਉਹਨੇ ਸਬਕ ਸਿਖਾਉਣਾ ਸੀ ਆਪਦੇ ਘਰ ਵਾਲੀ ਨੂੰ। ਤਾਂ ਉਹਦੇ ਘਰ ਵਾਲੀ ਬੋਲਣ ਲੱਗੀ ਆਪਦੀ ਮਾਂ ਨੂੰ ਵੀ ਲੈ ਮੰਮੀ ਜੀ, ਹੁਣ ਤੂੰ ਵੀ ਆਪਦੇ ਨੂੰਹ ਪੁੱਤ ਲਵੇ ਜਾ, ਜਦੋਂ ਉਰੇ ਮੈਂ ਨਹੀਂ ਰਹੂੰਗੀ ਫਿਰ ਤੂੰ ਰਹੇਗੀ ਕਿੱਥੇ? ਤਾਂ ਸੱਸ ਵੀ ਬੜੀ ਹੈਰਾਨ ਹੁੰਦੀ ਹੈ ਵੀ ਮੈਂ ਇਹਦੇ ਸੱਸ ਸਹੁਰਾ ਕਢਾਏ ਤਾਂ ਮੈਨੂੰ ਵੀ ਪਿੰਡ ਤਾਂ ਜਾਣਾ ਪਊਗਾ। ਤਾਂ ਜਦੋਂ ਉਹ ਸੱਸ ਆਪਦੇ ਪਿੰਡ ਵਗ ਜਾਂਦੀ ਹੈ, ਜਾ ਕੇ ਦੇਖਦੀ ਆਪਦੇ ਘਰੇ, ਤਾਂ ਉਹਦੇ ਮੁੰਡੇ ਦੇ ਸੱਸ ਸਹੁਰਾ ਉਹਦੇ ਵਾਲੇ ਕਮਰੇ 'ਚ ਪਏ ਹੁੰਦੇ ਨੇ। ਤਾਂ ਉਹਦੇ ਵਾਲਾ ਜਿਹੜਾ ਸਮਾਨ ਹੁੰਦਾ ਉਹ ਉਹਨਾਂ ਦੇ ਬਾਹਰੇ ਰਸੋਈ 'ਚ ਧਰ ਦਿੰਦੇ ਨੇ, ਉਹਦਾ ਕੱਪੜਾ ਲੀੜਾ ਜਾਂ ਬਰਾਂਡੇ 'ਚ। ਉਹ ਦੇਖ ਕੇ ਬੜੀ ਹੈਰਾਨ ਹੁੰਦੀ ਹੈ ਵੀ ਮੈਂ ਉਹਨਾਂ ਨਾਲ ਤਾਂ ਕਰਾਈ ਤੀ, ਇਹ ਤਾਂ ਮੇਰੇ ਨਾਲ ਬਣ ਗਈ। ਨਾਲ ਇੱਕ TV ਚੱਲਦਾ ਹੁੰਦਾ, ਉਹ 'ਚ ਇੱਕ ਕਹਾਣੀ ਚੱਲਦੀ ਹੁੰਦੀ ਹੈ ਵੀ ਜੈਸੀ ਕਰੇਗਾ ਵੈਸੀ ਭਰੇਗਾ, ਜੈਸੀ ਕਰਨੀ ਵੈਸੀ ਭਰਨੀ, ਤੁਰ ਜਾ ਬਰਮਾ ਨੂੰ ਭਾਗ ਜਾਣਗੇ ਨਾਲੇ। ਵੀ ਕਿਸੇ ਬੰਦੇ ਨਾਲ ਮਾੜੀ ਨਹੀਂ ਕਰਨੀ ਚਾਹੀਦੀ, ਆਪਦੇ ਨਾਲ ਪਹਿਲਾਂ ਬਣਦੀ ਹੈ, ਉਹਦੇ ਨਾਲ ਤਾਂ ਬਣ ਗਈ। ਕਿਉਂ ਉਹਦੇ ਪੁੱਤ ਦੇ ਜਾਂ ਸੱਸ ਸਹੁਰੇ ਨੂੰ ਉਹ ਵੀ ਨਹੀਂ ਕੱਢ ਸਕਦਾ ਸੀ, ਉਹਨੇ ਆਪਦੇ ਸੱਸ ਸਹੁਰਾ ਲਿਆਂਦੇ। ਤਾਂ ਉਹਨਾਂ ਨੂੰ ਕੀ ਪਤਾ ਸੀ ਮਾਂ ਆਊਗੀ, ਕਿਉਂ ਮਾਂ ਵੀ ਬਾਗੀ, ਮਾਂ ਬਹੁਤ ਦੁਖੀ ਹੋਈ। ਤਾਂ ਆਪਦੇ ਪੁੱਤ ਨੂੰ ਕਹਿਣ ਲੱਗੀ ਵੀ ਇਹ ਤਾਂ ਕਾਹਤੋਂ ਲਿਆਂਦੇ? ਉਹਦੇ ਜਿਹੜੇ ਨੂੰਹ ਪੁੱਤ ਉਹ ਕਹਿਣ ਲੱਗੇ ਵੀ ਤੂੰ ਉੱਥੇ ਕੀ ਲੈਣ ਗਈ ਤੀ, ਤਾਂ ਉਹਨਾਂ ਦੇ ਵੀ ਤੈਂ ਕਢਾਏ ਨੇ, ਜਦੋਂ ਉਹਨਾਂ ਦੇ ਤੈਂ ਕਢਾਏ ਨੇ ਅਸੀਂ ਤੈਨੂੰ ਵੀ ਕੱਢ ਸਕਦੇ ਹਾਂ। ਕਿਉਂ ਗੱਲ ਉਹਨਾਂ ਨੇ ਵੀ ਵਧੀਆ ਕਰੀ ਵੀ ਜਦੋਂ ਆਪਾਂ ਕਿਸੇ ਦਾ ਕੱਢਾਂਗੇ ਤਾਂ ਆਪਾਂ ਨੂੰ ਕੱਢਣ ਵਾਸਤੇ ਹੋਰ ਵੀ ਤਿਆਰ ਹੁੰਦੇ ਨੇ। ਤਾਂ ਕੀ ਹੋਇਆ, ਜਦੋਂ ਉਹ ਆਪਦੇ ਘਰ ਵਾਲੀ ਨੂੰ ਲੈ ਜਾਂਦਾ ਫਲੈਟ ਚਾੜ੍ਹਨ ਵੀ ਚੱਲਦੇ ਹਾਂ, ਤਾਂ ਉੱਥੇ ਜਾ ਕੇ ਉਹਨੂੰ ਫਲੈਟ 'ਚ ਬਿਠਾ ਦਿੰਦਾ। ਇੰਨੇ 5-7 ਮਿੰਟ ਉਹ ਕਹਿੰਦਾ ਵੀ ਮੈਂ ਆਉਣਾ, ਤੂੰ ਬੈਠ। ਤਾਂ ਜਦੋਂ ਉਹ ਮੁੰਡਾ ਮੁੜ ਕੇ ਨਹੀਂ ਆਉਂਦਾ ਤਾਂ ਜਹਾਜ਼ ਉਡਾਰੀ ਲਾ ਜਾਂਦਾ ਹੈ। ਜਦੋਂ ਜਹਾਜ਼ ਉਡਾਰੀ ਲਾ ਜਾਂਦਾ ਹੈ ਤਾਂ ਉਹ ਇੱਕ ਚਿੱਠੀ ਲਿਖ ਕੇ ਧਰ ਦਿੰਦਾ। ਚਿੱਠੀ ਆਪਦੇ ਘਰ ਵਾਲੀ ਲਵੇ ਉਹਦੇ ਬੈਗ 'ਚ ਧਰ ਦਿੰਦਾ। ਜਦੋਂ ਉਹ ਦੇਖਦੀ ਹੈ, ਉਹ 'ਤੇ ਲਿਖਿਆ ਹੁੰਦਾ ਵੀ ਲੈ ਤੈਨੂੰ ਚਾਅ ਬਹੁਤ ਹੀ ਕੈਨੇਡਾ ਅਮਰੀਕਾ ਦਾ, ਉੱਥੇ ਜਾ ਕੇ ਭੀਖ ਮੰਗ, ਜਦੋਂ ਤੇਰੇ ਲਵੇ ਪੈਸੇ ਹੋ ਗਏ ਤਾਂ ਮੈਂ ਫੇਰ ਤੂੰ ਆ ਜੀਂ। ਤਾਂ ਉਹ ਬੜਾ ਦੁਖੀ ਹੁੰਦੀ ਹੈ ਵੀ ਮੈਂ ਆਪਦੇ ਸੱਸ ਸਹੁਰੇ ਨਾਲ ਕਰੀਆਂ ਤੀਆਂ, ਵੀ ਇਹ ਤਾਂ ਪਤਾ ਲੱਗ ਗਿਆ ਮੇਰੇ ਘਰ ਵਾਲੇ ਨੂੰ ਵੀ ਇਹਨੇ ਤਾਂ ਉਹੀ ਬਦਲਾ ਲੈ ਲਿਆ। ਤਾਂ ਉਹ ਕੀ ਕਰਦਾ ਹੈ, ਆਪਦੇ ਮਾਂ ਬਾਪ ਦੀ ਜਿਹੜੇ ਉਹਨਾਂ ਦੇ ਵਿਆਹ ਦੀ 50ਵੀਂ ਵਰ੍ਹੇਗੰਢ ਹੁੰਦੀ ਹੈ, ਉਹਨਾਂ ਦੇ ਵਰ੍ਹੇਗੰਢ 'ਤੇ ਆਪਦੇ ਮਾਂ ਬਾਪ ਨੂੰ ਇੱਕ ਘਰ ਲੈ ਕੇ ਦਿੰਦਾ ਸ਼ਹਿਰ ਦੇ ਵਿੱਚ ਵਧੀਆ। ਉਹ ਆਪਦੀ ਮਾਂ ਅਤੇ ਬਾਪ ਦੇ ਨਾਂ ਕਰਾਉਂਦਾ ਵੀ ਲੈ ਹੁਣ ਤੁਹਾਡੇ ਤੋਂ ਕੋਈ ਨਹੀਂ ਛੁਡਾ ਸਕਦਾ ਇਹ। ਤਾਂ ਉਹ ਜਦੋਂ ਘਰੇ ਬੈਠੇ ਹੁੰਦੇ ਨੇ ਤਾਂ ਉਹਦੀ ਨੂੰਹ ਦਾ ਫੋਨ, ਉਹਦੇ ਘਰ ਵਾਲੀ ਦਾ ਫੋਨ ਆਉਂਦਾ ਤਾਂ ਮੁੰਡਾ ਕੱਟ ਦਿੰਦਾ। ਤਾਂ ਤਿੰਨ ਚਾਰ ਵਾਰੀ ਫੋਨ ਆਇਆ ਤਾਂ ਉਹਦੇ ਬਾਪ ਨੇ ਕਿਹਾ ਵੀ ਲੈ ਮੈਨੂੰ ਗੱਲ ਕਰਨ ਦੇ। ਤਾਂ ਉਹ ਗੱਲ ਕਰਦੀ ਹੈ, ਕਹਿੰਦੀ ਪਾਪਾ ਮੈਂ ਉਰੇ ਬਹੁਤ ਦੁਖੀ ਹਾਂ ਕੈਨੇਡਾ 'ਚ, ਵੀ ਮੈਂ ਇੱਕ ਭੀਖ ਮੰਗ ਕੇ ਗੁਜ਼ਾਰਾ ਕਰਦੀ ਹਾਂ। ਤਾਂ ਉਹਦਾ ਸਹੁਰਾ ਕਹਿੰਦਾ ਵੀ ਮੈਂ ਆਪਦੇ ਪੁੱਤ ਨੂੰ ਕਹਿਣਾ, ਮੈਂ ਭਾਵੁਕ ਹੋ ਗਿਆ ਵੀ ਨੂੰਹ ਤਾਂ ਚੱਲ ਸਾਡੀ ਹੈ। ਤਾਂ ਉਹ ਕਹਿੰਦਾ ਵੀ ਆਪਾਂ ਉਹਨੂੰ ਕੇਰਾਂ ਲਿਆਉਂਦੇ ਹਾਂ, ਵੀ ਚੱਲ ਉਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਜਿਹੜੀ ਸਾਡੇ ਨਾਲ ਕਰੀ ਤੀ। ਤਾਂ ਉਹਦੇ ਆਉਣ ਜਾਣ ਦਾ ਉਹਦੇ ਜਿਹੜਾ ਸੱਸ ਸਹੁਰੇ 'ਤੇ ਉਹਨਾਂ ਨੇ ਇੰਤਜ਼ਾਮ ਕਰਿਆ। ਤਾਂ ਉਹ ਇੱਕ ਹਫ਼ਤੇ ਦੇ ਵਿੱਚ ਆਪਦੇ ਘਰੇ ਬੁਲਾਈ। ਤਾਂ ਘਰੇ ਬੁਲਾ ਕੇ ਉਹ ਆਪਦੇ ਸੱਸ ਸਹੁਰੇ ਦੇ ਪੈਰੀਂ ਡਿੱਗੀ ਵੀ ਤੁਸੀਂ ਨੇ ਮੈਨੂੰ ਬਹੁਤ ਵਧੀਆ ਕੰਮ ਕਰਿਆ ਜਿਹੜਾ ਕੈਨੇਡਾ 'ਚੋਂ ਕਢਾ ਲਿਆਂਦਾ, ਵੀ ਮੇਰੇ ਘਰ ਵਾਲੇ ਨੇ ਤਾਂ ਕਰਿਆ ਤਾਂ ਚੰਗਾ ਤੀ ਜਿਹੜਾ ਮੈਂ ਤੁਹਾਡੇ ਨਾਲ ਧੱਕਾ ਕਰਿਆ। ਤਾਂ ਕਿ ਮੈਂ ਕਹਿਣਾ ਵੀ ਹਰੇਕ ਕਿਸੇ ਨੂੰ ਵੀ ਜੇ ਕੋਈ ਕਿਸੇ ਦੇ ਘਰ ਵਾਲਾ ਬਾਹਰ ਜਾਂਦਾ ਤਾਂ ਗੈਲ ਸੱਸ ਸਹੁਰਾ ਨੇ, ਤਾਂ ਉਹਨਾਂ 'ਤੇ ਅੱਤਿਆਚਾਰ ਜ਼ੁਲਮ ਨਹੀਂ ਕਰਨਾ ਚਾਹੀਦਾ। ਜਿਵੇਂ ਇਹ ਇੱਕ ਮੁੰਡੇ ਦੇ ਘਰ ਵਾਲੀ ਨੇ ਆਪਦੇ ਸੱਸ ਜਾਂ ਸਹੁਰੇ ਨਾਲ ਕਿੰਨੀ ਬਦਸਲੂਕੀ ਕਰੀ ਹੈ, ਤਾਂ ਉਹਦੇ ਨਾਲ ਵੀ ਬਣੀ, ਤਾਂ ਉਹਦੀ ਮਾਂ ਨਾਲ ਵੀ ਬਣੀ। ਦੇਖੋ, ਮਾੜੇ ਕੰਮਾਂ ਦੇ ਮਾੜੇ ਨਤੀਜੇ ਨੇ। ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਹੋ, ਉਹ ਵੱਧ ਤੋਂ ਵੱਧ ਲਾਇਕ ਅਤੇ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।